ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਕਿੱਦਾਂ ਜੀ?
ਠੀਕ ਠਾਕ, ਤੁਸੀਂ ਸੁਣਾਓ ਆਪਣੀ?
ਵੀਡੀਓ ਪਰ ਲੇਟ ਹੀ ਬਣਾਉਂਦੇ ਆ, ਪਰ ਝੋਟੀਆਂ ਤੇਰੇ ਘੜੇ ਲੈ ਕੇ।
ਮਾਲ ਉਦਣ ਹੀ ਬੜਾ ਚੰਗਾ ਸੀ ਤੇ ਚਲੋ ਗਾਹਕ ਵਧੋ ਵਧੀ ਲੈ ਗਏ।
ਚਲੋ, ਨਹੀਂ, ਨਹੀਂ, ਕੋਈ ਗੱਲ ਨਹੀਂ।
ਮੈਂ ਤਾਂ ਆਪ ਸਗੋਂ ਆਖਿਆ, ਮੈਂ ਕਿਹਾ ਭਾਜੀ ਹੁਣੀ ਲਾਗੇ ਆ ਗਏ ਆ।
ਨਹੀਂ, ਨਹੀਂ, ਕੋਈ ਗੱਲ ਨਹੀਂ, ਨਹੀਂ, ਕੋਈ ਨਹੀਂ, ਫਿਰ ਕੀ।
ਤੇ ਚੰਗੇ ਨਹੀਂ ਲੱਗੀਦਾ ਮੋੜਦਿਆਂ। ਤੇ ਆਪਣੀ ਸਾਡੀ ਗਲਤੀ ਉਦਣ ਹੋਈ ਆ।
ਨਹੀਂ, ਨਹੀਂ, ਨਹੀਂ।
ਉਹ ਲੈ ਗਏ, ਕੀ ਕਰਦੇ ਹੁਣ ਅੱਜ
ਉਹ ਕੀ ਹੈ ਕਿ ਬਈ ਅੱਡਾ ਹੁਣ ਅੱਡੇ ਤੁਹਾਨੂੰ ਪਤਾ।
ਅੱਜ ਫਿਰ ਕੋਈ ਵੱਡੀਆਂ ਮਹੀਆਂ ਦੋਵੇਂ ਮੰਗਦੇ ਸੀ, ਮੈਂ ਕਿਹਾ ਵੀ ਨਹੀਂ, ਅੱਜ ਨਹੀਂ ਕਰਨਾ ਇਹ ਕੰਮ, ਅੱਜ ਵੀਡੀਓ ਪਾਉਣੀ ਪਾਉਣੀ ਆ। ਹੋਰ ਸੁਣਾਓ ਤੁਸੀਂ?
ਭਾਈ, ਇਹ ਕੰਮ ਵਧੀਆ ਚੱਲ ਰਿਹਾ?
ਵਧੀਆ, ਬਾਬੇ ਮਿਹਰ ਆ ਬਾਬੇ ਦੀਪ ਸਿੰਘ ਦੀ। ਚਲੋ, ਇਹ ਸਭ ਕੁਝ ਚੱਲੀ ਜਾਂਦਾ। ਕਿਉਂ ਕਿਸੇ ਦਾ ਮਾੜਾ ਨਾ ਕਰਾਂਗੇ, ਆਪੇ ਚੱਲੀ ਜਾਣਾ।
ਬਿਲਕੁਲ, ਬਿਲਕੁਲ ਬਾਈ ਜੀ, ਬਿਲਕੁਲ।
ਕਿਸੇ ਦੀ ਮਾੜੀ ਚੰਗੀ ਕਰੀਦੀ, ਤੁਹਾਨੂੰ ਪਤਾ ਵੀਡੀਓ ਪਾਈ ਕਿਸੇ ਦੀ ਇੱਕ ਦੂਜੇ ਦੀ ਕਰਾਂਗੇ, ਉਹ ਸਾਨੂੰ ਕਰੂਗਾ, ਉਹ ਕਿਸੇ ਨੂੰ ਕਰੂ, ਕੀ ਫਾਇਦਾ ਕਰਦਾ?
ਲੋੜ ਨਹੀਂ, ਲੋੜ ਨਹੀਂ। ਕੀ ਲੋੜ ਹੈ ਜੀ,
ਆਪਣੀ ਕਮਾਈ ਤੇ ਅਸੀਂ ਆਪਣੀ ਲੈਣੀ ਆ।
ਬਸ ਜੀ, ਬਸ ਜੀ, ਬਸ।
ਮਾਲ ਥੋੜ੍ਹਾ ਜਿਹਾ ਚੰਗਾ ਲੈ ਲਈਦਾ ਜਰਾ।
ਹਾਂ, ਇੰਨਾ ਚਲੋ ਮਾਲ ਤੁਹਾਡਾ ਸੋਹਣਾ ਹੁੰਦਾ, ਸਾਫ਼
ਮਾਲ ਹੁਣ ਲਿਆਂਦੀਆਂ ਚਾਰ ਝੋਟੀਆਂ, ਇੱਕ ਵਿਕ ਗਈ ਵਿੱਚੋਂ ਇਹਨਾਂ ਚੋਂ।
ਅੱਛਾ।
ਤਿੰਨ ਹੁਣ ਹੈਗੀ, ਇੱਕ ਉਹ ਮਹੀਂ ਇੱਧਰੋਂ ਹੁਣ।
ਵੇਖੀ ਵੇਖੀ ਜਾਂਦੇ।
ਹਾਂਜੀ।
ਚਲੋ।
ਇਹ ਵੀ ਵੇਖਦੇ ਆ, ਮੈਂ ਕਿਹਾ ਅੱਜ ਨਹੀਂ ਦੇਣੀ ਜੋ ਮਰਜ਼ੀ ਹੋ ਜਾਏ। ਅੱਜ ਮੈਂ ਵੀਡੀਓ ਪਾਉਣੀ ਪਾਉਣੀ ਆ।
ਚਲੋ।
ਉਹ ਉਧਰ ਝੋਟੀ ਪਾਈ ਆ ਤੇ ਜੇ ਹੁਣ ਤੁਹਾਡੇ ਸਾਹਮਣੇ ਬੈਠਾ, ਫੇਰ ਫੋਨ ਆ ਗਿਆ ਉਹਦਾ। ਆਈ ਜਾਂਦੇ ਫੋਨ ਉਹਦੇ, ਝੋਟੀ ਬੜੀ ਖਰੀ।
ਚੰਗਾ, ਚੰਗਾ ਜੀ।
ਤੇ ਘਲਾਤੀ, ਉਹ ਫਿਲੌਰ ਗਈ ਝੋਟੀ।
ਅੱਛਾ, ਫਿਲੌਰ ਗਏ।
ਹਾਂਜੀ, ਹਾਂਜੀ।
ਚਲੋ। ਤੇ ਆ ਚਾਰ ਰਹਿ ਗਏ ਜੀ ਹੁਣ?
ਚਾਰ, ਚਾਰ ਨਾਲ ਇਹ ਗਾਂ ਵਾ ਤੇ ਉਹ ਪਾਈ ਹੋ ਗਿਆ, ਉਹ ਵੀ ਸੌਦਾ ਹੋ ਗਿਆ ਵਾ।
ਚਲੋ, ਬੋਲੋ ਫਿਰ ਇਹਦੇ ਬਾਰੇ।
ਬੋਲੋ।
ਇਹ ਸੂਈ ਹੈ ਬਾਈ ਜੀ?
ਦੂਜਾ ਸੂਆ, ਰਾਤ ਦੀ ਸੂਈ ਜੀ।
ਰਾਤ ਦੀ ਸੂਈ ਆ। ਤੇ ਦੇਖੋ ਪਿੱਠ
ਚੋਣ ਚਾਣ ਇੱਕ ਨੰਬਰ ਦੀ ਵਧੀਆ ਜੀ।
ਬਾਈ ਜੀ, ਕਿੰਨਾ ਦੁੱਧ ਫਿਰ ਬੋਲਾ ਹੀ ਹੋਣਾ?
ਬੋਲਾ ਇਹਦੇ ਕੋਲ 10 ਕਿਲੋ ਦੇ ਲਾਗੇ ਛਾਗੇ ਹੋਊਗਾ।
10 ਕਿਲੋ ਬੋਲਾ ਜੀ।
ਅੱਜ ਹੀ ਸੂਈ।
ਤੇ ਵੱਡੀ ਝੋਟੀ ਪੂਰੀ।
ਚੱਲ, ਕੁੜੀ ਹੈਗੀ ਪਰੇ ਮੁੜ ਇੰਨਾ।
ਕੱਟਾ ਕੱਟੀ ਜੀ?
ਇਹਦੇ ਮਗਰ ਕੱਟਾ।
ਕੱਟਾ ਮਗਰ ਆ ਗਿਆ ਤੇ ਫੁੱਲ ਫੁੱਲ ਵੱਡੀ ਝੋਟੀ ਆ, ਜ਼ਬਰਦਸਤ ਪੂਰੀ। ਆ ਜਾਓ, ਲਿਆਓ ਜੀ।
ਚੋਣ ਇੰਨੀ ਵਧੀਆ, ਗਾਈਆਂ ਨਾਲੋਂ ਵਧੀਆ ਚੋਣ ਇਹਦੀ।
ਤੇ ਚੁਆਈ ਦਾ ਥਣ ਤੇ ਪਤਾ ਦਿਖੀ ਜਾਂਦਾ, ਚੁਆਈ ਦਾ ਪਰ।
ਜਿੱਦਾਂ ਸੁੰਬਾ ਥਣ ਲੱਗਾ, ਚੁਆਈ ਫਿਰ ਉਦਾਂ ਹੀ ਆਉਂਦੀ ਇਹਦੀ।
ਬਿਲਕੁਲ।
ਚੱਲ ਪੁੱਤ ਚੱਲ। ਠੰਡੀ ਧੀਰੀ ਰੱਜ ਕੇ ਭਾਵੇਂ ਇਦਾਂ ਹੀ ਕੋਈ ਚੋ ਲੇ ਇਹਨੂੰ ਬੱਚੇ।
ਠੀਕ ਆ।
ਲੋੜ ਨਹੀਂ। ਇਹ ਨਹੀਂ ਪੰਗੇ ਪਾਉਂਦੀਆਂ ਇਹ।
ਹਾਂਜੀ, ਕਰ ਦੋ ਬੰਦ ਇਹਨੂੰ, ਸਾਇਲੈਂਟ ਹੀ ਕਰ ਦੋ।
ਆ ਫੜੋ ਨਾ ਜੇਬ ਪਲਾ।
ਹਾਂਜੀ, ਬੋਲੋ।
ਮੁੱਲ ਤੇ ਇਹਦਾ ਕਰ ਦੋ 1.5 ਲੱਖ ਜੀ ਕਰਦਾ। 35 ਦੀ ਦੇ ਦਈਏ।
ਇੱਕੋ ਹੀ ਗੱਲ ਬਸ।
30 ਦੀ ਦੇ ਦਾਂਗੇ।
ਇੱਕ ਤੀਹ ਦੀ?
ਹਾਂਜੀ। ਬੜੀ ਖਰੀ ਝੋਟੀ ਜੋ, ਬਹੁਤ ਜ਼ਿਆਦਾ ਚੰਗੀ ਝੋਟੀ।
ਚਲੋ, ਕਰਦੇ ਮੁੱਕੇ ਮਾਨ
ਕਰ ਦਾਂਗੇ, ਚਲੋ 2000 ਕਰ ਦਾਂਗੇ, ਹੁਣੇ ਹੀ ਕਰ ਦੋਗੇ, ਮੁੜ ਕੇ ਵੀ ਕਰਨਾ ਹੀ ਆ।
ਚਲੋ, ਆਹਾ ਜੀ।
ਇਹ ਵੀ ਸੂਈ ਜੋ।
ਅੱਛਾ, ਇਹ ਵੀ ਸੂਈ ਆ।
ਇਹਨੂੰ ਦੂਜਾ ਦਿਨ ਜੇ ਸੂਈ ਨੂੰ ਅੱਜ।
ਦੂਜਾ ਦਿਨ।
ਹਾਂਜੀ।
ਤੇ ਕਿੰਨਾ ਬੋਲਾ ਜੀ?
ਬੋਲਾ ਇਹਦੇ ਕੋਲ ਹੋਊਗਾ 9, 8-9 ਕਿਲੋ।
8-9 ਕਿਲੋ। ਲੋ ਜੀ, 8-9 ਕਿਲੋ ਬੋਲਾ, ਪਰ ਇਹ ਵੀ ਵੱਡੀ ਝੋਟੀ ਆ, ਨਿੱਗਰ ਪੂਰੀ। ਵਾਹ, ਦੇਖੋ ਬਾਬਾ ਜੀ। ਨਹੀਂ, ਠੀਕ ਆ। ਆ ਜਾਓ ਜੀ, ਆ ਜਾਓ, ਆ ਜਾਓ।
ਮਾਈ ਫਿਰ ਵਧੀਆ, ਇਹਦੀ ਚੁਆਈ ਨਹੀਂ ਮਾੜੀ।
ਨਹੀਂ, ਨਹੀਂ, ਬਿਲਕੁਲ, ਬਿਲਕੁਲ ਬਾਈ ਜੀ, ਬਿਲਕੁਲ।
ਇਹਦੀ ਭਾਲ ਵੀ ਅੱਜ ਹੀ ਲੱਥੀ ਤੇ ਭਾਲ ਭੁਲ ਵੀ ਇਹਨੂੰ ਅੱਜ ਹੀ ਲੱਥੀ ਪੈ ਗਈ ਸੀ ਭਾਲੇ ਨੂੰ ਥੋੜੀ ਜੀ।
ਹਾਂਜੀ। ਹੂੰ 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 ਇਹਦੇ ਮਗਰ ਕੱਟਾ ਹੀ ਆ?
ਇਹਦੇ ਮਗਰ ਕੱਟੀ ਜੋ।
ਕੱਟੀ ਮਗਰ।
ਬਾਕੀ ਬਹੁਤ ਚੰਗੀ ਝੋਟੀ ਐ, ਇਦਾਂ ਹੀ ਭਾਵੇਂ ਕੋਈ ਬਹਿ ਜੇ ਥੱਲੇ, ਕੋਈ ਪਹਾੜੇ ਦੀ ਨੀ ਲੋੜ, ਬੱਚੇ ਦੀ ਨੀ ਲੋੜ, ਇਦਾਂ ਬਹਿ ਚੋਲੇ ਭਾਵੇਂ ਨੂੰ।
ਬੋਲੋ।
ਮੁੱਲ ਤੇ ਦਾ ਕਰਨ ਨੂੰ ਇੱਕ ਜੀ ਕਰਦਾ, ਇੱਕ ਪੰਜ ਕਰ ਦਈਏ, 95,000 ਦੀ ਦੇ ਦਈਏ, ਦੋ ਛੱਡ ਦਈਏ।
ਚਲੋ 93,000 ਦੀ।
ਹਾਂਜੀ।
ਆ ਜਾਓ ਫਿਰ। ਤੇ ਆਹ ਹੈ ਜੀ ਗੱਬਣਾ?
ਹਾਂ, ਇਹ ਗੱਭਣ ਜੋ।
ਅੱਛਾ, ਇਹ ਗੱਬਣਾ। ਲਓ ਜੀ, ਇਹ ਗੱਬਣਾ ਪਰ ਝੋਟੀ ਵੀ ਬਹੁਤ ਸੋਹਣੀ ਹੈ, ਖਰੀ ਝੋਟੀ।
ਵੇਖੋ ਮੱਝ ਨਾਲੇ ਸਾਰੀਆਂ ਦੇ ਸਿਰਾ ਝੋਟੀ ਆ, ਸਾਰੀਆਂ ਦੇ ਸਿਰਾ ਝੋਟੀ ਆ।
ਹਾਂਜੀ, ਹਾਂ, ਨਹੀਂ ਨਹੀਂ, ਬਹੁਤ ਚੰਗੀ ਝੋਟੀ ਬਾਈ ਜੀ।
ਵੇਖੋ ਆਖ ਦਿੰਦੇ ਆ ਵੱਡੀ, ਮੈਂ ਇਹਦੋਂ ਵੱਡੀ ਮਈ ਹੁਣ ਕਿੰਨੀ ਕੁ ਹੋ ਜਾਣੀ ਹੋਰ। ਦਿਨ ਲੈ ਜੂ ਚਾਰ ਪੰਜ।
ਲੈ ਫਿਰ ਬਣੂ ਚੰਗੀ ਝੋਟੀ ਬਣੂ ਥੱਲੋਂ।
ਤੇ ਠੰਡੀ ਧੀਰੀ ਰੱਜ ਕੇ ਆਈ, ਬਹੁਤ ਠੰਡੀ ਧੀਰੀ, ਕੇ ਡੰਗਰ ਨਾਲ ਨਹੀਂ ਭੇੜਨਾ, ਕੁਛ ਨਹੀਂ ਕਰਨਾ ਇਹਨੇ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਦੇਖੋ, ਇਹੋ ਜਿਹੀ ਝੋਟੀਆਂ ਦੁੱਧ ਨਾ ਕੀਤਾ ਫਿਰ ਕਿਹੜੀ ਕਰਨੀ ਆ?
ਇਹਦੀ ਵੀ ਹੁਣ ਜੇ ਨਖੇਦੀ ਕੋ ਕਰੀ ਜਾਵੇ, ਇਹਦੋਂ ਵੱਡੀ ਝੋਟੀ ਲੱਭ ਕਿੱਥੋਂ ਲਿਆਈਏ ਹੁਣ?
ਨਾ ਨਾ, ਨਹੀਂ ਨਹੀਂ, ਚੰਗੀ,
ਇਹਦੋਂ ਵੱਡੀ ਕੀ ਕਰਦਾ ਨਾਲ ਭਾਰ ਦੀ, ਥਣਾਂ ਦੀ ਫੁੱਲ ਗਰੰਟੀ ਇਹਦੀ, ਕੋਈ ਮਾਸਾ ਜਿੰਨਾ ਵੀ ਨਹੀਂ ਮੂੰਗਰ ਕੱਢਦੀ ਕਦੇ।
ਠੀਕ ਆ। ਬਿਲਕੁਲ ਜੀ ਬਾਈ ਜੀ, ਬਿਲਕੁਲ।
ਤੇ ਬਾਕੀ ਕੱਦ ਦੀ ਵੇਖ ਲਓ ਤੁਸੀਂ ਆਪ, ਤੁਹਾਡੇ ਸਾਹਮਣੇ ਹੀ ਹੈ।
ਹਾਂਜੀ ਹਾਂਜੀ।
ਮੁੱਲ ਇਹਦਾ ਵੀ ਡੇਢ ਜੀ ਕਰਦਾ ਕਰਨ ਨੂੰ, ਇਹ 1.35 ਦੀ ਦੇਣੀ ਹੈ।
1.35 ਦੀ ਛੋੜੀ।
ਹਾਂਜੀ, 2000 ਕਰ ਦਾਂਗੇ। ਚਲੋ,
ਚਲੋ ਠੀਕ ਆ। ਇਹ ਵੀ ਗੱਭਣੀ ਹੈ ਜੀ?
ਇਹ ਵੀ ਗੱਭਣ ਜੋ।
ਅਜੇ ਸੂਆ?
ਇਹਦਾ ਸੂਆ ਮੇਰੇ ਹਿਸਾਬ ਨਾਲ ਤੀਜਾ ਜਾਂ ਚੌਥਾ ਹੋਊਗਾ, ਇਹ ਇੱਥੋਂ ਲਈ ਮਈ ਹੈ।
ਤੀਜਾ ਚੌਥਾ, ਇਹ ਲੋਕਲ ਹੀ ਆ।
Local local.
ਲਓ ਜੀ, ਇਹ ਵੀ ਦੇਖੋ ਲਓ।
ਮੈਂ ਬੜੀ ਖਰੀ ਏਦਾਂ, ਮੈਂ ਬੜੀ ਖਰੀ ਹੈ ਜੀ,
ਹਾਂਜੀ, ਮੈਂ ਹੁਣ ਇਹ ਵੀ ਲੱਗਦੀ ਹਰਿਆਣਾ ਆਈ ਹੁੰਦੀ ਹੈ ਨਸਲ।
ਨਸਲ ਦੀ ਹੈ ਮੈਂ ਪੂਰੀ ਦੁੱਧ ਵਾਲੀ ਆ, ਦੁੱਧ 12-13 ਕਿਲੋ ਪਾਊਗੀ।
ਸਿੰਗੀ ਥੋੜਾ ਖੁੱਲਾ ਕਰਕੇ, ਬਾਕੀ ਕਾਲੀ ਸ਼ਾਹ ਝੋਟੀ ਆ।
ਇਹ ਤੇ ਵਜਨ ਉਹ ਗੋਲਾ ਵੀ ਨਿੱਕਾ ਹੀ ਚੱਲਣਾ, ਗੋਲਾ ਨਿੱਕਾ ਹੀ ਚੱਲਣਾ ਨਾ ਇੱਥੇ।
ਹਾਂਜੀ, ਆ ਬਿਲਕੁਲ ਜੀ।
ਪੀ ਲੈਣਾ ਠੰਡਾ ਤਾਂ ਪੀ ਲਿਆ, ਇੱਥੇ ਬੰਬ ਨਿਕਲਿਆ ਜੀ ਇਹਦਾ।
ਹਾਂਜੀ,
ਇਹਦਾ ਮੁੱਲ ਹਾਂ ਨਾ ਮੁੱਲ ਇਹਦਾ 82,000, ਇਹ 75,000 ਦੀ ਦੇਣੀ ਆ।
1000 ਛੱਡ ਦੋ।
ਚਲੋ ਛੱਡ ਦਾਂਗੇ, 74 ਦੀ ਦੇ ਦਾਂਗੇ।
ਚਲੋ ਨਹੀਂ, ਠੀਕ ਆ,
ਬੜੀ ਖਰੀ ਝੋਟੀ ਆ ਮਹੀਂ, ਇਹ ਪੂਰਾ ਦੁੱਧ ਦੇਣ ਵਾਲੀ ਆ। ਹੁਣ ਆਹ ਮਾਝੇ ਤੇ ਵੇਖੋ, ਇਹਦੋਂ ਵੱਡੀ ਮਹੀਂ ਤੇ ਬਾਕੀ ਕੀ ਇਹਦੇ ਵੱਧ ਕੀ ਕਰ ਦਾਂਗੇ ਇਹਦਾ।
ਬਸ ਠੀਕ। ਬਿਲਕੁਲ, ਨਹੀਂ ਨਹੀਂ, ਬਿਲਕੁਲ ਬਿਲਕੁਲ।
ਅਰੇ
ਇਹ ਹੁਣ ਤੋਂ ਉੱਪਰ ਤਾਂ ਬਾਈ ਹੁਣ ਐਂਡ ਹੀ ਆ ਹੁਣ, ਕਹਿੰਦੇ ਜੀ।
ਹੈ ਕਿ ਨਹੀਂ ਆਖਦੇ ਵੱਡੀ।
ਨਹੀਂ,
ਹੁਣ ਮੇਰੇ ਵੀ ਜੇ ਮੈਂ ਚਲੋ 5.5 5.75 ਦਾ ਹੋਊ, 5.5 ਹੀ ਆ, ਤੇ 5.5 ਦੀ ਤੇ ਮਹੀਂ ਖਲੋਤੀ, ਤੇ ਹੁਣ ਮੈਂ ਇਹਦੋਂ ਵੱਡੀ ਹੋਰ ਕਿੱਥੋਂ ਲੈ ਆਉਣੀ ਆ?
ਹਾਂਜੀ,
ਆਪਣੀ ਜਿੱਡੀ ਤੇ ਲੈ ਆਇਆ ਵਾਂ ਹੈਂ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ।
ਬਾਕੀ ਬਹੁਤ ਖਰੀ ਝੋਟੀ ਆ, ਕਿਸੇ ਨੂੰ ਮਾਰਦੀ ਨਹੀਂ, ਕਿਸੇ ਨੂੰ ਭਿੜਦੀ ਨਹੀਂ।
ਨਹੀਂ, ਚੰਗੀ। ਚਲੋ, ਬਾਕੀ ਇੱਥੇ ਆ ਕੇ ਯਾਰ ਚੈੱਕ ਕਰਕੇ ਚਵਾਈ ਕਰਕੇ।
ਥਣਾਂ ਦੀ ਵੇਖੋ ਕਿੱਡੀ ਸੋਹਣੀ ਆ। ਉਹ ਝੋਟੀ ਉੱਤੇ ਕਰ ਓਏ, ਆਪਣੀ ਪੂਰੀ ਤਸੱਲੀ ਕਰੇ ਕੋਈ, ਜਿਹੜਾ ਸਾਡੀ ਤਸੱਲੀ ਖੜੂਗਾ ਉਹਨੂੰ ਫੁੱਲ ਗਰੰਟੀ ਦੇਵਾਂਗੇ।
ਹਾਂਜੀ, ਕਹਿੰਦੇ ਬਾਈ ਜੀ। ਹਾਂਜੀ ਹਾਂਜੀ, ਬਿਲਕੁਲ ਬਾਈ ਜੀ, ਬਿਲਕੁਲ।
ਉਹਦੇ ਵੇਲੇ ਝੋਟੀ ਖਲਾਈ ਫਲੋਰ ਤੇ ਬੰਦੇ ਕਹਿੰਦੇ ਵੀ ਚਲੋ ਪੈਸੇ ਥੋੜੇ ਥੁੜ ਗਏ ਆ, ਤੇ ਮੈਂ ਕਿਹਾ ਜੋ ਸਾਡੀ ਝੋਟੀ ਖਰੀ ਆ, ਬਾਅਦ ਚ ਪੈਸੇ ਉਹਨੇ ਚੈੱਕ ਦੇ ਦਿੱਤਾ, ਚੈੱਕ ਵਧੀਆ ਦਿੱਤਾ ਉਹਨੇ, ਪਾਸ ਹੋ ਗਿਆ ਉਹਦੇ।
ਹਾਂਜੀ, ਹਾਂ, ਹਾਂਜੀ, ਹਾਂ ਹਾਂ,
ਇਹ ਆ ਵੀ ਅਸੀਂ ਜੇ ਅਸੀਂ ਕਿਸੇ ਨਾਲ ਚੰਗਾ ਕਰਾਂਗੇ ਤਾਂ ਅਗਲਾ ਵੀ ਮਾੜਾ ਨਹੀਂ ਕਰੂਗਾ, ਤੇ ਜਦੋਂ ਅਸੀਂ ਕਰਨੀ ਗਲਤ ਕੰਮ ਆ ਤਾਂ ਉਹ ਫਿਰ ਗਾਲਾਂ ਤੇ ਮਿਲਣੀਆਂ ਹੀ ਮਿਲਣੀਆਂ।
ਹਾਂਜੀ, ਮਾੜਾ ਨਹੀਂ ਕਰੋ। ਉਹ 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 ਤਾਂ ਮਿਲਣਾ ਹੀ ਮਿਲਣਾ ਜੀ, ਬਿਲਕੁਲ।
ਫਿਰ ਪ੍ਰਸ਼ਾਦ ਅਗਲੇ ਨੇ ਦੇਣਾ ਹੀ ਦੇਣਾ ਵਾ। ਕਿਉਂ ਅਸੀਂ ਹੁਣ ਆਹ ਝੋਟੀ ਆ ਤਾਂ ਇੰਨੀ ਚਵਾਈ ਇਹਦੀ, ਜਿੱਦਾਂ ਗਾਈਆਂ ਨਾਲੋਂ ਵੱਧ ਚਵਾਈ ਆ ਝੋਟੀ 'ਚ, ਤੇ ਦੁੱਧ ਵੀ 16-17 ਦਊਗੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹੁਣ ਇਹ ਸਟਾਰਟਿੰਗ ਹੀ ਬਹੁਤ ਵਧੀਆ ਝੋਟੀ।
ਹਾਂ, ਸਟਾਰਟਿੰਗ ਇੰਨੀ ਹੈ ਜੀ।
ਤੇ ਬਾਕੀ ਕੱਦ ਵੇਖ ਲਓ ਇਹਦਾ, ਉਹਦੇ ਨਾਲੋਂ ਉੱਚਾ ਹੈ ਥੋੜੀ ਜਿਹੀ, ਹੋਰ ਫੁੱਲ ਵੱਡੀਆਂ ਝੋਟੀਆਂ ਵਾ।
ਨਹੀਂ ਨਹੀਂ, ਵੱਡੀਆਂ ਵੱਡੀਆਂ ਝੋਟੀਆਂ ਸਾਰੇ। ਚਲੋ ਨੰਬਰ ਬੋਲੋ।
ਨੰਬਰ 84371 46590, ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਬਿਲਕੁਲ ਜੈਂਤੀਪੁਰ ਦੇ ਲਾਗੇ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।